ਪਿੱਛੇ ਤੁਹਾਡੇ ਪਿਛਲੇ ਪਾਸੇ ਤੇ ਅਸੀਂ ਦੇਖਿਆ ਬਹੁਤ ਆਵਾਜ਼ ਆਈ ਤੇ ਅਸੀਂ ਭੱਜੇ ਵੀ ਅੱਗ ਲੱਗ ਗਈ ਸਾਡੇ ਖੇਤ ਦੇ ਨਾਲ। ਤੇ ਇਹ ਅੱਗ ਇੱਕ ਬੜੇ ਪਲਾਨਡ ਤਰੀਕੇ ਨਾਲ ਲਾਈ ਹੈ। ਜਦੋਂ ਅੱਗ ਲਾਈ ਗਈ ਉਦੋਂ ਇਹ ਅਸੀਂ ਦੱਖਣ ਵਾਲੇ ਪਾਸੇ ਆ, ਨਾਲ ਦਾ ਖੇਤ ਉੱਤਰ ਵਾਲੇ ਪਾਸੇ ਹੈ। ਇੱਧਰੋਂ ਬਹੁਤ ਤੇਜ਼ ਹਵਾ ਵਗ ਰਹੀ ਸੀ। ਇੱਥੇ ਪਹਿਲਾਂ ਕੋਈ ਆਹ ਕਣਕ ਦਾ ਨਾੜ ਵਗੈਰਾ ਸੁੱਟਿਆ ਗਿਆ, ਪਲਾਨ ਕੀਤਾ ਗਿਆ ਪੂਰਾ। ਸੁੱਟ ਕੇ ਉਹਨੂੰ ਅੱਗ ਲਾ ਕੇ ਇੰਨੀ ਤੇਜ਼ੀ ਨਾਲ ਅੱਗ ਲੱਗ ਗਈ। ਮੈਂ ਫਾਰਮ ਤੋਂ ਇੱਥੋਂ 2 ਕਿੱਲੇ ਦੂਰ ਆ ਜਿੱਥੇ ਅਸੀਂ ਬੈਠਦੇ ਆ, ਜਿੱਥੇ ਸਾਡਾ ਆਪਣਾ ਗੋਲਫ ਰੇਂਜ ਬਣੀ ਵੀ ਹੈ। ਉੱਥੋਂ 2 ਕਿੱਲੇ ਵਾਟ ਸਾਨੂੰ ਭੱਜਦਿਆਂ ਭੱਜਦਿਆਂ ਨੂੰ ਬੰਦਾ ਸਾਡੇ ਤੋਂ ਅੱਗੇ ਨਿਕਲ ਗਿਆ। ਔਰ ਜਦੋਂ ਅਸੀਂ ਦੇਖਿਆ, ਇਹ ਥੋੜਾ ਪਿੱਛੇ ਆਏ ਤਾਂ ਇੱਥੇ 40-40 ਫੁੱਟ ਉੱਚੀਆਂ ਲਾਟਾਂ ਸੀ ਅੱਗ ਦੀਆਂ। ਤੁਸੀਂ ਦੇਖ ਲਓ, 30-30 ਫੁੱਟ ਦੇ ਉੱਚੇ ਬੂਟੇ ਐ। ਇਹਦੇ ਉੱਪਰਲੇ ਪੱਤੇ ਵੀ ਸੜ ਗਏ, ਇਹਦੇ ਉੱਪਰਲੇ ਪੱਤੇ ਵੀ ਸੜ ਗਏ, ਇਹਦੇ ਪਰਲੇ ਪਾਸੇ ਬਾਂਸ ਵੀ ਸੜ ਗਿਆ, ਇੱਧਰ ਅਮਰੂਦ ਲੱਗਿਆ, ਅਮਰੂਦਾਂ ਦੇ ਵੀ ਅੱਧੇ ਪਚੱਧੇ ਅਮਰੂਦ ਵੀ ਸੜ ਗਏ। ਔਰ ਉਸ ਤੋਂ ਬਾਅਦ ਹਾਲੀ ਸਾਹਿਬ, ਇਹ ਅੱਗੇ ਪਿੱਛੇ ਗੰਨਾ ਖੜਾ ਹੈ, ਆਹ ਗੰਨਾ 1.5 ਏਕੜ ਖੜਾ ਹੈ। ਉਹ ਬੰਦਾ ਇੱਧਰ ਨੂੰ ਆਇਆ, ਅਸੀਂ ਰੌਲਾ ਪਾਇਆ, ਅਸਲ ਪਲਾਨਿੰਗ ਗੰਨਾ ਸਾੜਨ ਦੀ ਸੀ। ਤੇ ਇਹ ਬੰਦਾ ਫਿਰ ਪਿੱਛੇ ਮੁੜ ਗਿਆ। ਜਦੋਂ ਮੈਂ ਆਪਣੇ ਬੰਦੇ ਭੇਜੇ ਇੱਥੋਂ, ਜਿਹੜੇ ਸਾਡੇ ਇੱਥੇ ਕੰਮ ਕਰਦੇ ਖੇਤ 'ਚ, ਉਹ ਇੱਥੇ ਸੱਦ ਕੇ ਲਿਆਏ ਬੰਦੇ ਨੂੰ। ਉਹ ਥੋੜਾ ਪਿੱਛੇ ਖੜਾ ਸੀ ਆਪਣੇ ਖੇਤ ਦੇ ਵਿੱਚ। ਮੈਂ ਪੁੱਛਿਆ, ਤੂੰ ਕੌਣ ਹੈ ਤੇ ਕਿਹਦੇ ਕਹਿਣ ਤੇ ਅੱਗ ਲਾਈ ਹੈ? ਉਹ ਕਹਿੰਦਾ ਜੀ ਮੈਨੂੰ ਪ੍ਰਗਟ ਸਰਪੰਚ ਹੈ, ਹਾਲਾਂਕਿ ਸਰਪੰਚ ਹੈ ਨਹੀਂ ਪੱਖੀ ਦਾ ਉਹ, ਅਖੇ ਉਹਨੇ ਭੇਜਿਆ। ਤੇ ਫਿਰ ਅਸੀਂ ਉਹਦਾ ਨਾਂ ਪੁੱਛਿਆ ਬੰਦੇ ਦਾ, ਉਹਨੇ ਆਪਣਾ ਨਾਂ ਦੱਸਿਆ ਔਰ ਪਿੱਛੇ ਮਕਾਨ ਆ ਜਿਨ੍ਹਾਂ ਦੀ ਇਹ ਜ਼ਮੀਨ ਉਸਨੇ ਪ੍ਰਗਟ ਨੇ ਠੇਕੇ ਤੇ ਲਈ ਹੈ। ਉੱਥੇ ਤਿੰਨ ਚਾਰ ਬੰਦੇ ਖੜੇ ਇੱਥੋਂ ਸਾਨੂੰ ਦਿਸੇ। ਤੇ ਇਹ ਪਹਿਲਾਂ ਇੱਥੇ ਰੈਕੀ ਕਰਕੇ ਗਏ ਵੀ ਫਾਰਮ ਤੇ ਕੋਈ ਹੈ ਨਹੀਂ। ਮੈਂ ਉਸ ਤੋਂ ਇਹਨਾਂ ਦੀ ਰੈਕੀ ਕਰਨ ਤੋਂ ਕੋਈ ਇਹ ਪ੍ਰਗਟ ਸਿੰਘ ਦਾ ਮੁੰਡਾ ਆਇਆ, ਮੈਂ ਉਸ ਤੋਂ ਕੋਈ 2-4 ਮਿੰਟ ਬਾਅਦ ਹੀ ਪਹੁੰਚ ਗਿਆ ਫਾਰਮ 'ਚ। ਅਜੇ ਅਸੀਂ ਬੂਟ ਬਾਟ ਪਾ ਰਹੇ ਹਾਂ, ਗੋਲਫ ਖੇਡਣ ਦੀ ਤਿਆਰੀ 'ਚ ਹਾਂ, ਉਦੋਂ ਨੂੰ ਇਹ ਕਾਰਵਾਈ ਸ਼ੁਰੂ ਹੋ ਗਈ। ਔਰ ਇਹ ਬੰਦੇ ਦਾ ਐਕਚੁਅਲੀ ਇਹ ਬੰਦਾ ਸਾਡੀ ਜ਼ਮੀਨ ਕਿਸੇ ਵੇਲੇ ਠੇਕੇ ਤੇ ਵਾਹੀ ਸੀ ਤੇ ਬੇਈਮਾਨੀ ਨਾਲ ਲਾਰਾ ਲੱਪਾ ਲਾ ਕੇ ਝੋਨਾ ਵੱਢ ਕੇ ਲੈ ਗਿਆ। 2 ਲੱਖ ਰੁਪਏ ਠੇਕਾ ਲੈਣਾ ਸੀ, ਠੇਕਾ ਦਾ ਬਾਅਦ ਚ ਲਾਰਾ ਲੱਪਾ ਲਾਉਣ ਲੱਗ ਗਿਆ। ਫਿਰ ਆਮ ਆਦਮੀ ਪਾਰਟੀ 'ਚ ਹੋ ਗਿਆ, ਆਮ ਆਦਮੀ ਸਰਕਾਰ ਬਣ ਗਈ। ਮੈਂ ਵਾਰ-ਵਾਰ ਐਮਐਲਏ ਸਾਹਿਬ ਨੂੰ ਮਿਲਿਆ, ਫਿਰ ਅਸੀਂ ਉਹ ਬੰਦੇ ਨਾਲ ਲਿਆ ਕੇ ਫਿਰ ਗੁਰਤੇਜ ਸਿੰਘ ਖੋਸਾ ਜਿਹੜੇ ਹੁਣ ਚੇਅਰਮੈਨ ਹੈ, ਉਹਨਾਂ ਨੇ ਬੜੀ ਹਿੰਮਤ ਕੀਤੀ। ਮੈਂ ਉਹਨਾਂ ਦੀ ਇਸ ਗੱਲ ਨੂੰ ਤਾਰੀਫ ਕਰਦਾ ਕਿ ਉੱਥੇ ਚੇਅਰਮੈਨ ਦਾ ਪੀਏ ਨਾਲ ਬਿਠਾਇਆ, ਇੱਥੇ ਐਸਡੀਓ ਸਾਹਿਬ ਖੜੇ ਹੈ ਮੇਰੇ ਨਾਲ।
ਹਾਂਜੀ, ਹਾਂਜੀ।
ਆ ਪਿੱਛੇ ਖੜੇ ਹੈ ਸਰਦਾਰ ਚਰਨਜੀਤ ਸਿੰਘ, ਇਹ ਆ ਗਏ, ਉਧਰੋਂ ਹਰਦੇਵ ਸਿੰਘ ਸੰਧੂ ਖੜੇ, ਇਹ ਆ ਗਏ, ਵਿੱਚ ਹੋਰ ਦੋ ਤਿੰਨ ਮੋਹਤਬਰ ਬੰਦੇ ਬੈਠੇ। ਉਹ ਸਾਰਾ ਕੁਝ ਮੰਨ ਗਿਆ, ਕਹਿੰਦਾ ਜੀ ਮੈਂ ਠੇਕਾ ਇਹਨਾਂ ਦਾ ਕੱਲ੍ਹ ਪਰਸੋਂ ਹੀ ਦੇ ਦੂੰਗਾ। ਚਲੋ, ਉਹ ਉਸ ਤੋਂ ਬਾਅਦ ਉਹਨੇ ਠੇਕਾ ਨਹੀਂ ਦਿੱਤਾ। ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ। ਪਿਛਲੇ ਹਫਤੇ ਮੈਂ ਫੇਰ ਜਾ ਕੇ ਖੋਸਾ ਸਾਹਿਬ ਨੂੰ, ਮੇਰੇ ਦੋਸਤ ਆ ਸਰਦਾਰ ਹਰਗੋਬਿੰਦ ਸਿੰਘ ਸੰਧੂ, Chief Coach Indian Wrestling Team, ਉਹਨਾਂ ਨੂੰ ਨਾਲ ਲੈ ਖੋਸਾ ਸਾਹਿਬ ਨਾਲ ਗੱਲ ਕੀਤੀ। ਉਹ ਸਾਨੂੰ ਉਹ ਜਲਦੀ ਮਿਲ ਗਏ। ਮਿਲ ਗਏ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਪੈਸੇ ਦਵਾ ਦੂੰਗਾ। ਤੇ ਉਹ ਉਹਨਾਂ ਨੇ, ਮੈਂ ਕਹਿੰਦੇ ਅੱਜ ਹੀ ਫੋਨ ਕਰਦਾ, ਮੈਨੂੰ ਲੱਗਦਾ ਉਹਨਾਂ ਨੇ ਫੋਨ ਕੀਤਾ ਹੋਣਾ। ਉਧਰ ਇਹਨਾਂ ਬੰਦਿਆਂ ਨੇ ਪਲੈਨਿੰਗ ਕਰ ਲਈ ਵੀ ਆਪਾਂ ਪੈਸੇ ਕੀ ਦੇਣੇ ਆ ਇਹਨਾਂ ਨੂੰ, ਇੱਥੇ ਅੱਗ ਉੱਗ ਲਾ ਕੇ ਇਹਨਾਂ ਦਾ ਬਾਗ ਸਾੜ ਦਿੰਦੇ ਆ, ਇਹਨਾਂ ਨੂੰ ਡਰਾ ਧਮਕਾ ਲੈਂਦੇ ਆ, ਸਪੋਰਟ ਹੈਗੀ ਆ ਪਿੱਛੋਂ।
ਤੇ ਉਹਨਾਂ ਨੇ ਇਹ ਕਾਰਾ ਕਰਤਾ ਜੀ। ਹੁਣ ਦੇਖੋ, ਇਹ ਸਾਡੇ ਪੁੱਤਾਂ ਵਾਂਗੂ ਪਾਲੇ ਬੂਟੇ ਆ। ਮੈਨੂੰ 4 ਸਾਲ ਹੋ ਗਏ, ਮੇਰੀ 68 ਸਾਲ ਦੀ ਉਮਰ ਹੈ। ਮੈਂ ਐਡੀਸ਼ਨਲ ਐਮਡੀ ਰਿਟਾਇਰ ਹੋਇਆ ਸਟੇਟ ਕੋਆਪਰੇਟਿਵ ਬੈਂਕ ਚੋਂ, ਔਰ ਆਪ ਇੱਥੇ ਐਸ ਜਿੱਥੇ ਖੜੇ ਇੱਥੇ ਮੈਂ ਆਪ ਟਰੈਕਟਰ ਚਲਾਉਣਾ, ਐਸ ਬਾਗ ਦੇ ਵਿੱਚ ਕਈ ਵਾਰੀ ਆਪ ਕਸੀਆ ਮਾਰਦਾ, ਮੈਂ ਕੋਲੇ ਖੜ ਕੇ ਪਾਣੀ ਲਾਉਣਾ। ਮੈਂ ਇੱਥੇ ਆ ਸਾਰਾ ਆਰਗੈਨਿਕ ਗਾਰਡਨ ਲਾਇਆ ਹੋਇਆ, ਆਰਗੈਨਿਕ ਗੰਨਾ ਬੀਜਿਆ, ਆਰਗੈਨਿਕ ਹਲਦੀ ਹੈ, 28 ਕਿਸਮ ਦੇ ਫਰੂਟ ਪਲਾਂਟ ਲਾਏ ਹੈ। ਆ ਸਾਰੇ ਚਾਰ ਚੁਫੇਰੇ 1000 ਦੇ ਕਰੀਬ ਮੇਰੇ ਪਾਪੂਲਰ ਦਾ ਪਲਾਂਟ ਲੱਗਿਆ ਹੋਇਆ। ਸੋ ਆ ਪਵਨ ਸੁੱਖਣ ਨਾਲੇ 'ਚ ਖੜੇ ਆ। ਜਿੱਦਾਂ ਅਸੀਂ ਸ਼ੁਰੂਆਤ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਵੀ 402 ਸਾਲਾ ਸਥਾਪਨਾ ਦੇ ਉੱਤੇ 402 ਬੂਟੇ ਲਾਵਾਂਗੇ, ਔਰ ਗੁਰੂ ਸਾਹਿਬ ਦਾ ਐਸਾ ਆਸ਼ੀਰਵਾਦ ਮਿਲਿਆ, ਅੱਜ ਅਸੀਂ 1800 ਪਲਾਂਟ ਲਾ ਚੁੱਕੇ ਹਾਂ। 200 ਅਜੇ ਹੋਰ ਲੱਗਣੇ ਆ, ਐਸਾਂ ਤੇ ਇੱਕ ਲਾਈਨ ਲੱਗਣੀ ਹੋਰ ਜਾਮਨ ਦੀ। ਸੋ ਇੰਨੇ ਮੁਸ਼ਕਲ ਨਾਲ ਤਾਂ ਕਿ ਇੱਕ ਐਗਜ਼ੈਂਪਲਰੀ ਫਾਰਮ ਬਣ ਜੇ, ਤਾਂ ਲੋਕ ਇਹੋ ਜਿਹਾ ਵੇਖ ਕੇ ਲਾਉਣ ਤੇ ਸਾਡੇ ਪਲਾਂਟੇਸ਼ਨ ਹੋਵੇ, ਪੰਜਾਬ ਹਰਿਆ ਭਰਿਆ ਹੋਵੇ ਤੇ ਵਾਤਾਵਰਨ ਸਾਡਾ ਬਚੇ। ਵਾਤਾਵਰਨ ਕੀ ਬਚਣਾ ਹੈ? ਅੱਜ ਤੁਸੀਂ ਦੇਖੋ, ਸੜਕਾਂ ਦੇ ਥਾਂ ਥਾਂ ਦਰਖਤ ਸੜੀ ਜਾਂਦੇ ਆ, ਕੋਈ ਹੈ ਕਾਰਵਾਈ? ਚਲੋ ਸਰਕਾਰੀ ਸੜੀ ਜਾਂਦੇ ਆ, ਸਰਕਾਰ ਨੇ ਕਰਨਾ, ਅਸੀਂ ਕੁਝ ਨਹੀਂ ਕਰ ਸਕਦੇ। ਪਰ ਜਿਹੜੇ ਸਾਡੇ ਵਰਗੇ ਲੋਕਾਂ ਨੇ, ਮੈਂ ਇਸ ਉਮਰ ਦੇ ਵਿੱਚ ਨਿੱਜੀ ਤੌਰ ਤੇ ਇਹ ਡਿਵੈਲਪ ਕੀਤਾ ਸਾਰਾ ਫਾਰਮ, ਇਸ ਘੱਟੋ ਘੱਟ ਸਾਨੂੰ ਤਾਂ ਨਾ ਇਹ ਸਾਡੇ ਬੂਟੇ ਨਾ ਸਾੜਨ। ਇਹ ਸਾਨੂੰ ਸਾਡੇ ਬੂਟੇ ਨਹੀਂ ਸਾੜੇ, ਮੈਂ ਸਮਝਦਾ ਅੱਜ ਇਹਨੇ ਸਾਨੂੰ ਇਸ ਬੰਦੇ ਨੇ ਜਿਉਂਦਾ ਸਾੜਤਾ ਅੱਜ। ਔਰ ਮੈਨੂੰ ਇੰਨਾ ਕੁ ਦੁੱਖ ਹੈ।
ਕੀ ਕਾਰਵਾਈ ਚਾਹੁੰਦੇ ਹੁਣ ਤੁਸੀਂ ਇੱਥੇ?
ਅਸੀਂ ਕਾਰਵਾਈ ਚਾਹੁੰਦੇ ਜੋ ਕਾਨੂੰਨ ਅਨੁਸਾਰ ਬਣਦੀ ਇਸ ਬੰਦੇ ਦੀ ਕੀਤੀ ਜਾਵੇ। ਔਰ ਇੱਥੇ ਇਹ ਸਾਨੂੰ ਮੈਂ ਅੱਜ ਜਿਹੜੇ ਆ ਸਾਰੇ ਐਨਜੀਓ ਖੜੇ ਆ ਔਰ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਹੈ ਕਿ ਇਸ ਬੰਦੇ ਦੇ ਕਾਨੂੰਨ ਅਨੁਸਾਰ ਕਾਰਵਾਈ ਹੋਵੇ। 2 ਲੱਖ ਰੁਪਏ ਲੈਣਾ ਹੈ, ਖੂਹ ਜਾਵੇ 2 ਲੱਖ ਰੁਪਈਆ। ਮੈਨੂੰ 2 ਲੱਖ ਦੀ ਫਿਕਰ ਨਹੀਂ, ਮੈਨੂੰ ਫਿਕਰ ਇਹ ਹੈ ਵੀ ਅੱਜ ਇਹ ਲੋਕ ਇਹ ਕਾਰਾ ਕਰਨਗੇ ਤੇ ਇਹਨਾਂ ਤੋਂ ਇਹ ਦੋ ਹੋਰ ਲੋਕਾਂ ਨੂੰ ਜਾ ਕੇ ਡਰਾਉਣਗੇ। ਮੈਂ ਆਪਦੀ ਉਮਰ ਭੋਗ ਲਈ 68 ਸਾਲ ਦੀ, ਮੈਂ ਇਹਨਾਂ ਤੋਂ ਡਰਨ ਵਾਲਾ ਨਹੀਂ। ਵੱਧ ਤੋਂ ਵੱਧ ਮੇਰਾ ਕੀ ਕਰਵਾ ਦੇਣਗੇ? ਤੇ ਮੈਨੂੰ ਨਾ ਆਪਣੀ ਜਾਨ ਦੀ ਪਰਵਾਹ ਹੈ, ਨਾ ਮੈਨੂੰ ਫਿਕਰ ਹੈ। ਮੈਂ ਕਾਰਵਾਈ ਚਾਹੁੰਦਾ ਔਰ ਮੈਂ ਕਾਰਵਾਈ ਕਰਵਾ ਕੇ ਰਹਿਣਾ।
ਹਾਂਜੀ।
ਹਾਲੀ ਸਾਹਿਬ, ਮੇਰੇ ਬੱਚੇ ਅਮਰੀਕਾ ਕੈਨੇਡਾ 'ਚ ਇੰਜੀਨੀਅਰ ਹੈ। ਬੱਚੇ ਸਾਡੇ ਅਮਰੀਕਾ ਕੈਨੇਡਾ 'ਚ ਇੰਜੀਨੀਅਰ ਹੈ। ਸਾਡੀਆਂ ਡਾਟਰ ਇਨ ਲਾ ਵੀ ਇੰਜੀਨੀਅਰ, ਉੱਥੇ ਸਭ ਚਾਰੇ ਜਵਾਕਾਂ ਨੇ ਮਾਸਟਰ ਡਿਗਰੀ ਕੀਤੀ ਹੈ। ਮੇਰੇ ਬੱਚੇ ਮੈਨੂੰ ਉੱਥੇ ਬੁਲਾ ਰਹੇ ਆ, ਕਹਿੰਦੇ, "ਪਾਪਾ, ਹੁਣ ਤੁਹਾਡੀ ਉਮਰ ਕੰਮ ਕਰਨ ਵਾਲੀ ਨਹੀਂ ਗੀ, ਤੁਸੀਂ ਉੱਥੇ ਆਓ।" ਮੈਂ ਚਾਹੁੰਦਾ ਕਿ ਸਾਡਾ ਪੰਜਾਬ ਲਈ ਅਸੀਂ ਜੇ ਕੁਝ ਕਰ ਸਕਦੇ ਹਾਂ, ਕੋਈ ਤਿਲ ਫੁੱਲ ਪਾ ਸਕਦੇ ਹਾਂ, ਪਾਈਏ। ਅੱਜ ਮੈਂ ਇੱਥੇ ਬੈਠਾ ਤਾਂ ਮੈਂ ਵੇਖਣਾ ਚਾਹੁੰਦਾ ਕਿ ਸਾਡਾ ਹਰਿਆ ਭਰਿਆ ਪੰਜਾਬ ਹੋਵੇ, ਤਾਂ ਇਸ ਫਾਰਮ ਨੂੰ ਦੇਖ ਕੇ ਹੋਰ ਲੋਕ ਅੱਗੇ ਆਉਣ। ਆ 2000 ਬੂਟਾ 13 ਕਿੱਲਿਆਂ ਚ ਲਾਈ ਬੈਠਾ, 1800 ਪਲਾਂਟ ਅੱਜ ਲੱਗਿਆ ਹੋਇਆ ਇੱਥੇ। ਆ 3 ਕਿੱਲੇ ਰਹਿ ਗਏ ਸਿਰਫ ਕਣਕ ਝੋਨਾ। ਜਿਸ ਕਣਕ ਝੋਨੇ ਨੇ ਸਾਡੇ ਪੰਜਾਬ ਨੂੰ ਬਰਬਾਦ ਕੀਤਾ ਹੈ, ਮੈਂ ਖਤਮ ਕਰ ਦੇਣਾ। ਅਗਲੇ ਸਾਲ ਤੇ ਕਣਕ ਝੋਨਾ ਨਹੀਂ ਰਹਿਣ ਦੇਣਾ ਮੈਂ 1 ਏਕੜ ਵੀ ਇੱਥੇ। ਸੋ ਸਾਰਾ ਇੱਥੇ ਡਿਵਰਸੀਫਿਕੇਸ਼ਨ ਹੋਊਗੀ। ਡਿਵਰਸੀਫਿਕੇਸ਼ਨ ਕਿਵੇਂ ਹੋਊਗੀ ਇਹੋ ਜਿਹੇ ਹਾਲਾਤਾਂ 'ਚ, ਇਹੋ ਜਿਹੇ ਲੋਕਾਂ ਨਾਲ, ਜਾਹਲ ਲੋਕਾਂ ਨਾਲ, ਗੁੰਡਿਆਂ ਨਾਲ ਲੜ ਕੇ? ਤੇ ਇਹ ਸਾਨੂੰ ਤੇ ਅੱਜ ਵੀ ਜਵਾਕ ਮੇਰੇ ਵੀਡੀਓ ਦੇਖਣਗੇ, ਉਹ ਕਹਿਣਗੇ, "ਪਾਪਾ, ਤੁਹਾਨੂੰ ਕਦੋਂ ਦੇ ਕਹਿੰਦੇ ਤੁਸੀਂ ਆ ਜਾਓ ਅਮਰੀਕਾ ਕੈਨੇਡਾ।" ਤੇ ਦੱਸੋ ਕਿੱਧਰ ਨੂੰ ਜਾਈਏ ਅਸੀਂ?
ਸੋ ਇਹ ਬੇਨਤੀਆਂ ਸਾਰੀਆਂ। ਸੋ ਜਿੰਨਾ ਚਿਰ
ਹੁਣ ਤੁਸੀਂ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹੋ?
ਹਾਂ, ਇਹ ਦਰਖਾਸਤ ਦੇਣੀ ਹੈ, ਕਿਉਂਕਿ ਜਿਸ ਦਿਨ ਅੱਗ ਲਾਈ ਸੀ ਉਦੋਂ ਤੁਰੰਤ ਬਾਅਦ ਨਹੀਂ ਪਤਾ ਲੱਗਦਾ ਕਿੰਨਾ ਨੁਕਸਾਨ ਹੈ। ਉਹ ਮੇਰੇ ਫਾਦਰ ਨਾਲ ਬਿਮਾਰ ਸੀ, 3-4 ਦਿਨ ਮੈਨੂੰ ਉਧਰ ਲੱਗ ਗਏ, ਮੈਂ ਪਤਾ ਲੈਣ ਗਿਆ। ਹੁਣ ਦਰਖਾਸਤ ਅਸੀਂ ਤਿਆਰ ਕਰ ਲਈ ਹੈ। ਮੈਂ ਕੁਝ ਸਾਥੀਆਂ ਨੂੰ ਨਾਲ ਲੈ ਕੇ ਐਸਐਸਪੀ ਸਾਹਿਬ ਨੂੰ ਦਰਖਾਸਤ ਦੇਵਾਂਗੇ ਔਰ ਜਿਹੜੇ ਜਿਹੜੇ ਮਹਿਕਮਿਆਂ ਨੂੰ ਦਰਖਾਸਤ ਦੇਣੀ ਬਣਦੀ ਸਭ ਨੂੰ ਦੇਵਾਂਗੇ।